ਜਦੋਂ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ ਤਾਂ ਉਸ ਸਮੇਂ ਜਿਹੜੇ ਸਾਡੇ ਮਿੱਤਰ ਪੰਛੀ ਨੇ ਜਾਂ ਜਿਹੜੇ ਜਾਨਵਰ ਨੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਮੋਹ ਪਿਆਰ ਹੁੰਦਾ ਸੀ। ਪਰ ਆਧੁਨਿਕ ਯੁੱਗ ਦੇ ਵਿੱਚ ਜਿਉਂ ਹੀ ਅਸੀਂ ਤਰੱਕੀ ਕੀਤੀ ਹੈ ਤਾਂ ਅਸੀਂ ਲਗਾਤਾਰ ਜਿਹੜੀ ਕੁਦਰਤ ਹੈ ਉਸ ਤੋਂ ਵੀ ਦੂਰ ਹੁੰਦੇ ਜਾ ਰਹੇ ਹਾਂਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਟਾਵੇਂ ਟਾਵੇਂ ਉਹ ਲੋਕ ਨੇਗੇ ਜਿਹੜੇ ਇਸ ਸਮੇਂ ਪੰਛੀਆਂ ਨੂੰ ਜਾਂ ਜਾਨਵਰਾਂ ਦੇ ਲਈ ਕੋਈ ਨਿੱਜੀ ਪੱਧਰ ਤੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ। ਪਰ ਪਿਛਲੇ ਲੰਮੇ ਸਮੇਂ ਤੋਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਚੱਠਾ ਦੇ ਮਾਸਟਰ ਲਛਮਣ ਸਿੰਘ ਜਿਹੜਾ ਪੰਛੀਆਂ ਦੇ ਲਈ ਆਪਣੇ ਖੇਤ ਦੇ ਵਿੱਚ ਬਾਜਰਾ ਬੀਜਦੇ ਨੇ ਤਾਂ ਕਿ ਜਿਹੜੇ ਪੰਛੀਆਂ ਦੀ ਖੁਰਾਕ ਹੈ, ਕਿਉਂਕਿ ਗਰਮੀ ਹੈ ਬਹੁਤ ਜ਼ਿਆਦਾ, ਤਾਂ ਹੁਣ ਬਹੁਤ ਸਾਰੀਆਂ ਜਿਹੜਾ ਉਹਨਾਂ ਦੇ ਰਹਿਣ ਬਸੇਰੇ ਨੇ ਉਹ ਖਤਮ ਹੋ ਚੁੱਕੇ ਨੇ, ਤਾਂ ਉਸ ਦੇ ਲਈ ਬਾਜਰਾ ਇੱਕ ਤਾਂ ਰਹਿਣ ਬਸੇਰੇ ਦੇ ਤੌਰ ਤੇ ਤੇ ਇੱਕ ਉਹਨਾਂ ਦੀ ਖੁਰਾਕ ਦੇ ਤੌਰ ਤੇ, ਤੇ ਇਸ ਤੋਂ ਬਾਅਦ ਬਾਜਰੇ ਨੂੰ ਵੱਢ ਕੇ ਉਸ ਦਾ ਜਿਹੜਾ ਬੀਜ ਨਿਕਲਦਾ ਉਸ ਨੂੰ ਫਿਰ ਪੰਛੀਆਂ ਨੂੰ ਪਾਇਆ ਜਾਂਦਾ। ਲਛਮਣ ਸਿੰਘ ਸਾਡੇ ਨਾਲ ਨੇ ਜੋ ਕਿ ਪੇਸ਼ੇ ਵਜੋਂ ਅਧਿਆਪਕ ਵੀ ਨੇ। ਲਛਮਣ ਜੀ, ਕਿਵੇਂ ਦੇਖਦੇ ਹੋ ਕਿ ਅਸੀਂ ਲੰਮੇ ਸਮੇਂ ਤੋਂ ਇਹ ਦੇਖਦੇ ਆ ਰਹੇ ਹਾਂ, ਤੁਸੀਂ ਜਿਵੇਂ ਆਪਣੇ ਖੇਤ ਦੇ ਵਿੱਚ ਇਹ 5 ਕਨਾਲ ਦੇ ਵਿੱਚ ਬਾਜਰਾ ਬੀਜਿਆ ਹੋਇਆ ਹੈਗਾ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿਵੇਂ ਸੋਚ ਆਈ ਵੀ ਆਪਣੇ ਖੇਤ 'ਚ, ਜਿੱਥੇ ਅੱਜ ਕੋਈ ਖੇਤਾਂ ਦੇ ਵਿੱਚ ਦਰਖਤ ਤੱਕ ਨਹੀਂ ਲਾਉਂਦਾ, ਜਿਹੜੇ ਦਰਖਤ ਸੀਗੇ ਆਪਣੇ ਖੇਤਾਂ 'ਚ ਉਹ ਵੀ ਵੱਢ ਤੇ ਤੁਸੀਂ 5 ਕਨਾਲ ਦੇ ਵਿੱਚ ਪੰਛੀਆਂ ਲਈ ਬਾਜਰਾ ਲਗਾ ਦਿੱਤਾ?
ਕੁਲਵੀਰ ਜੀ, ਇਹਦੇ ਨਾਲ ਅਸਲ ਦੇ ਵਿੱਚ ਇਸ ਬਾਜਰਾ ਜਿਹੜਾ ਆਪਾਂ ਬਾਜਰੇ ਦੀ ਫਸਲ ਬੀਜੀ ਹੈ 5 ਕਨਾਲ 'ਚ, ਇਹਦੇ ਬਹੁਤ ਅਰਥ ਨੇ। ਇਹ ਸਾਡੀ ਵਿਰਾਸਤ ਆ, ਇਹ ਸਾਡੇ ਜਿਹੜੀ ਪੁਰਖਿਆਂ ਦੀ ਸੋਚ ਆ, ਜਿਹੜੇ ਸਾਡੇ ਵੱਡੇ ਵਡੇਰੇ ਸੀਗੇ। ਅਸੀਂ ਬਹੁਤ ਤਰੱਕੀ ਕਰ ਲਈ, ਪਰ ਅਸੀਂ ਇਸ ਪੱਖੋਂ ਜਿਹੜਾ ਹੈਗਾ ਸੀ ਬਹੁਤ ਸਾਡਾ ਜਿਹੜੀ ਸੋਚ ਮਰ ਗਈ ਸਾਡੀ, ਜਿਹੜੀ ਸਾਡੀ ਪੁਰਖਿਆਂ ਦੀ ਸੋਚ ਸੀ, ਸਾਡੀ ਉਹ ਸੋਚ ਨਹੀਂ ਰਹੀ ਹੈਗੀ। ਸਾਡੇ ਪੁਰਖੇ ਜਦੋਂ ਪਹਿਲਾਂ ਫਸਲ ਬੀਜਦੇ, ਉਹ ਚਿੜੀ ਦੀ, ਜਨੌਰ ਦੀ, ਹਾਲੀ ਦੀ, ਪਾਲੀ ਦੀ ਜਦੋਂ ਸਿੱਟਾ ਦਿੰਦੇ ਤਾਂ ਉਹ ਫਸਲ ਦੇ ਵਿੱਚ ਸਾਰਿਆਂ ਨੂੰ ਹਿੱਸੇਦਾਰ ਮੰਨਦੇ ਸੀ ਕਿ ਸਾਰਿਆਂ ਲਈ ਬੀਜ ਰਹੇ ਅਸੀਂ। ਪਰ ਅੱਜ ਮਨੁੱਖ ਜਿਹੜੀਆਂ ਫਸਲਾਂ ਨੇ ਆਪਣੇ ਲਈ ਬੀਜਦਾ, ਦੋ ਹੀ ਫਸਲਾਂ ਰਹਿ ਗਈਆਂ punjab 'ਚ, ਕਣਕ ਤੇ ਝੋਨਾ। ਪਹਿਲਾਂ 20 ਤੋਂ ਵੱਧ ਫਸਲਾਂ ਜਿਹੜੀਆਂ punjab ਦੇ ਵਿੱਚ ਬੀਜੀਆਂ ਜਾਂਦੀਆਂ ਸੀ, ਮੱਕੀ, ਛੋਲੇ, ਮੂੰਗੀ, ਮੂੰਗਫਲੀ, ਜਵਾਰ, ਬਾਜਰਾ, ਗਮਾਰਾ, ਗਮਾਰੀ, ਜਵੀ, ਬਹੁਤ ਸਾਰੀਆਂ ਫਸਲਾਂ ਸੀ, ਕਮਾਦ। ਉਹਨਾਂ ਦੇ ਵਿੱਚ ਕੁਦਰਤੀ ਜਿਹੜੇ ਜੀਵ ਜੰਤੂਆਂ ਦੇ ਰਹਿਣ ਬਸੇਰੇ ਹੁੰਦੇ ਸੀਗੇ, ਉੱਥੋਂ ਜਿਹੜਾ ਹੈਗਾ ਸੀ ਫੂਡ ਲੈਂਦੇ ਸੀਗੇ। ਹੁਣ ਜਿਵੇਂ ਆਪਾਂ ਇਹ ਬਾਜਰਾ ਬੀਜਿਆ, ਤੁਸੀਂ ਦੇਖੋ ਇਹ ਸਕੂਨ ਆ, ਇਹ ਨੇਚਰ ਆ। ਬਾਜਰੇ ਦੇ ਸਿੱਟਿਆਂ 'ਤੇ ਕਿਵੇਂ ਚਿੜੀਆਂ, ਪੈਰਟ, ਕਿੰਨੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਬੈਠੀਆਂ ਅੱਜ ਕੁਦਰਤੀ ਤੌਰ 'ਤੇ ਜਿਹੜਾ ਹੈਗਾ ਫੂਡ ਲੈ ਰਹੇ ਆ, ਤੁਸੀਂ ਦੇਖਿਆ ਹੈਗਾ। ਸੋ ਉਹ ਇਸ ਵਿਰਾਸਤ ਨਾਲ ਜੋੜਨ ਦਾ ਇਹ ਅੱਜ ਜੇ ਆਪਾਂ ਇੱਥੇ ਇਸ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਇਹ ਕਿਸੇ ਨੂੰ ਕੋਈ ਪ੍ਰਸਿੱਧ ਕਰਨ ਦੀ ਗੱਲ ਨਹੀਂ ਵੀ ਲਛਮਣ ਸਿੰਘ ਚੱਠਾ ਨੂੰ ਦਿਖਾ ਰਹੇ ਹੋ ਵੀ ਚੈਨਲਾਂ 'ਤੇ ਆਪਾਂ ਮੈਂ ਬਾਜਰਾ ਬੀਜਿਆ, ਨਹੀਂ। ਇਹ ਆਪਣਾ ਦਿਖਾਉਣ ਦਾ ਸਿਰਫ ਇੱਕੋ ਮਕਸਦ ਹੈ ਕਿ ਸਮਾਜ ਦਾ ਧਿਆਨ ਜਿਹੜਾ ਹੈਗਾ ਇਸ ਪਾਸੇ ਜਾਵੇ ਕਿ ਯਾਰ ਅਸੀਂ ਸਾਡੇ ਪੁਰਖਿਆਂ ਦੀ ਸੋਚ ਨੂੰ ਅਪਣਾਈਏ। ਮੈਨੂੰ ਸਾਡੇ ਪੁਰਖਿਆਂ ਦੀ ਸੋਚ ਪ੍ਰਮਾਤਮਾ ਨੇ ਬਖਸ਼, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਮੇਰੇ ਅੰਦਰ ਇੱਦਾਂ ਦੀ ਸੋਚ ਮੇਰੀ ਬਣੀ ਕਿ ਯਾਰ ਸਾਨੂੰ ਜੀਵ ਜੰਤੂਆਂ ਲਈ ਸੋਚਣਾ ਚਾਹੀਦਾ, ਸਾਨੂੰ ਪ੍ਰਕਿਰਤੀ ਲਈ ਸੋਚਣਾ ਚਾਹੀਦਾ ਹੈਗਾ। ਔਰ ਜਿਹੜਾ ਕਿਸੇ ਨੂੰ ਕੋਈ ਕੰਮ ਕਰਕੇ ਸਕੂਨ ਮਿਲਦਾ, ਕਿਸੇ ਨੂੰ ਕੁਛ ਕਰਕੇ। ਕਈ ਲੋਕ ਜਿਵੇਂ ਇੱਥੋਂ ਲੰਘਦੇ ਨੇ, ਕਹਿੰਦੇ ਯਾਰ ਆਹ ਮਾਸਟਰ ਨੂੰ ਕੀ ਚੜ੍ਹਿਆ ਸੀਗਾ, ਇੱਥੇ ਬਾਜਰਾ ਬੀਜ ਰੱਖਿਆ 5 ਕਨਾਲ, ਠੇਕੇ 'ਤੇ ਜ਼ਮੀਨ ਦਿੱਤੀ ਹੋਈ ਸੀ, ਠੇਕਾ ਮਿਲਦਾ। ਸੋ ਪਰ ਜਿਹੜਾ ਮੈਨੂੰ ਸਕੂਨ ਮਿਲਦਾ, ਹੁਣ ਤੁਸੀਂ ਦੇਖਿਆ ਇੱਥੇ ਪੰਛੀ ਨੇ ਸਵੇਰੇ ਸ਼ਾਮ ਇੱਥੇ ਕੁਦਰਤੀ ਤੌਰ 'ਤੇ ਫੂਡ ਲੈਂਦੇ ਨੇ, ਜਿਹੜਾ ਇਹਨਾਂ ਨੂੰ ਦੇਖ ਕੇ ਸਕੂਨ ਮਿਲਦਾ ਉਹਦਾ ਕੋਈ ਮੁੱਲ ਨਹੀਂ ਹੈਗਾ। ਬਾਕੀ ਤੁਹਾਡੇ ਪੁਰਖਿਆਂ ਦੀ ਬਲੱਡ ਆ, ਸੋਚ ਆ। ਮੈਂ ਉਹਨਾਂ ਦੀ ਸੋਚ ਨੂੰ ਅਪਣਾਇਆ। ਜਿਵੇਂ ਸਾਡੇ ਪੁਰਖੇ ਸੀ, ਮੇਰੇ ਬਾਬਾ ਸੀ, ਸਾਡੇ ਵੱਡੇ ਪੜਦਾਦੇ, ਦਾਦਾ ਤੇ ਪੜਦਾਦੇ ਸੀ, ਉਹ ਇੱਦਾਂ ਦੇ ਉਹ ਪੰਛੀਆਂ ਦੇ ਰੱਖਿਅਕ ਹੁੰਦੇ ਸੀ, ਪੰਛੀਆਂ ਦੀ ਰੱਖਿਆ ਕਰਦੇ ਸੀ। ਪਰ ਅੱਜ ਮਨੁੱਖ ਸਿਰਫ ਆਪਣੇ ਲਈ ਸੋਚਦਾ, ਅੱਜ ਨਾ ਕੋਈ ਪੰਛੀਆਂ ਲਈ ਫਸਲ ਬੀਜਦਾ, ਨਾ ਕੋਈ ਛੱਡਦਾ। ਪਰ ਇਹ ਨਿੱਕਾ ਜਿਹਾ ਉਪਰਾਲਾ ਮੇਰਾ ਸਮਾਜ ਨੂੰ ਸੁਨੇਹਾ ਵੀ ਪਿਛਲੇ ਸਾਲ ਨਾ ਜਦੋਂ ਵੀਡੀਓ ਪਾਈਆਂ, ਮੈਨੂੰ ਬਹੁਤ ਫੋਨ ਆਏ ਹਰਿਆਣੇ ਚੋਂ ਵੀ, ਪੰਜਾਬ ਚੋਂ ਵੀ, ਵੀ ਯਾਰ ਅਸੀਂ ਵੀ ਇੱਦਾਂ ਦਾ ਇਸ ਤਰ੍ਹਾਂ ਦੇ ਕੰਮ ਕਰਾਂਗੇ, ਉਪਰਾਲਾ ਕਰਾਂਗੇ ਵੀ ਥੋੜ੍ਹਾ ਥੋੜ੍ਹਾ ਥਾਂ, ਚਾਹੇ ਅੱਧੀ ਕਨਾਲ ਬੀਜ ਦਿਓ, ਇੱਕ ਕਨਾਲ ਵੀ, ਅਸੀਂ ਬਾਜਰਾ ਮੱਕੀ ਕੋਈ ਇੱਦਾਂ ਜਿਹੜੇ ਪੰਛੀ ਜਿਹੜੀਆਂ ਚੀਜ਼ਾਂ ਨੂੰ ਪਸੰਦ ਕਰਦੇ ਨੇ ਫਸਲਾਂ ਨੂੰ, ਉਹ ਅਸੀਂ ਬੀਜਾਂਗੇ। ਠੀਕ ਹੈ, ਇਹ ਬਸ ਇੱਕ ਮੈਸੇਜ ਕਨਵੇ ਕਰਨ ਦਾ ਤਰੀਕਾ। ਤੋ ਮੈਂ ਵੈਸੇ ਹੀ ਵਾਤਾਵਰਨ 'ਤੇ ਪਿਛਲੇ 17 ਸਾਲ ਤੋਂ ਕੰਮ ਕਰ ਰਿਹਾ। ਸਾਡਾ ਮੇਨ ਹੈਗਾ ਪੰਛੀਆਂ ਨੂੰ, ਵਾਤਾਵਰਨ ਨੂੰ ਬਚਾਉਣ ਦਾ ਜਿਹੜਾ ਸਾਡਾ ਹੈਗਾ, ਜਿੰਨੇ ਕੁ ਅਸੀਂ ਐਫਰਟ ਕਰ ਸਕਦੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ। ਇਹ ਚੀਜ਼ਾਂ ਤੁਹਾਨੂੰ ਪਿਛੋਕੜ ਤੋਂ, ਤੁਹਾਡੇ ਪੁਰਖਿਆਂ ਤੋਂ ਮਿਲਦੀਆਂ ਨੇ। ਮੇਰੇ ਪਿਤਾ ਜੀ ਸਰਦੀਆਂ ਦੇ ਵਿੱਚ ਪੰਛੀਆਂ ਨੂੰ ਬਾਜਰਾ ਪਾਉਂਦੇ ਹੁੰਦੇ ਅਨਾਜ ਮੰਡੀਆਂ 'ਤੇ ਜਾ ਕੇ, ਜਗ੍ਹਾ ਜਗ੍ਹਾ ਪਿੰਡ ਨਾਲ ਦੇ ਪਿੰਡਾਂ 'ਚ ਜਾ ਕੇ। ਸੋ ਉਹਨਾਂ ਦੀ ਸੋਚ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਮੈਨੂੰ ਉੱਦਾਂ ਦਾ ਨੇਚਰ ਬਖਸ਼ਿਆ, ਉੱਦਾਂ ਦਾ ਮੈਂ ਮੇਰੇ ਅੰਦਰ ਭਾਵਨਾ ਆਈ ਕਿ ਯਾਰ ਆਪਾਂ ਖੇਤ ਦੇ ਵਿੱਚ ਹੀ ਬਾਜਰਾ ਬੀਜੀਏ। ਮੈਂ ਬੀਜਣਾ ਸ਼ੁਰੂ ਕੀਤਾ, ਨੈਚੁਰਲ ਇੱਥੇ ਕੁਦਰਤੀ ਤੌਰ 'ਤੇ ਪੰਛੀ ਆਏ ਅਤੇ ਮੈਨੂੰ ਬਹੁਤ ਚੰਗਾ ਲੱਗਿਆ। ਹੁਣ ਇਹ ਸਾਡਾ ਮੇਰਾ ਬਾਈ ਹੈ ਇਹ ਕਲੀ ਸਿੰਘ, ਇਹ ਸਾਡੇ ਨਾਲ ਪਾਲੀ ਰਹੇ ਪਹਿਲਾਂ ਮੇਰੇ ਬਾਬੇ ਨਾਲ। ਉਦੋਂ ਬਾਅਦ ਦੇ ਵਿੱਚ ਇਹਨਾਂ ਦੇ ਪਿਤਾ ਜੀ ਸਾਡੇ ਨਾਲ ਸੀਰੀ ਰਹੇ। ਸੀਰੀ ਕੀ ਸਾਂਝੀ ਹੁੰਦੇ ਸੀ ਪਹਿਲਾਂ ਜਿਹੜੇ ਖੇਤੀਬਾੜੀ ਕਰਦੇ। ਇਹਨਾਂ ਤੋਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ, ਜਿਵੇਂ ਇਹਨਾਂ ਨੇ ਦੱਸਿਆ ਵੀ 20-20 ਫਸਲਾਂ, 25-25, ਹੁਣ ਅਸੀਂ ਵੀ, ਮੈਂ ਵੀ ਮੂੰਗੀ ਦੀਆਂ ਟਰਾਲੀਆਂ 'ਤੇ ਬਹਿ ਕੇ, ਮੂੰਗਫਲੀ ਦੀਆਂ ਟਰਾਲੀਆਂ 'ਤੇ ਬਹਿ ਕੇ ਆਪਾਂ ਮੰਡੀਆਂ 'ਚ ਵੇਚਣ ਲਈ ਗਿਆਂਗੇ। ਬਹੁਤ ਫਸਲਾਂ ਹੁੰਦੀਆਂ, ਮੈਂ 20 ਫਸਲਾਂ ਮੈਂ ਦੇਖੀਆਂ ਨੇ ਸਾਡੇ ਹੁੰਦੇ। ਹੁਣ ਸਾਰਾ ਕੁਛ ਉਹ ਜਿਹੜਾ ਖਤਮ ਹੋ ਗਿਆ। ਮਨੁੱਖ ਨੇ ਜੀਵ ਜੰਤੂ ਤੋਂ ਰਹਿਣ ਬਸੇਰੇ ਬਣਾਉਣ ਦੀਆਂ ਥਾਵਾਂ, ਉਹਨਾਂ ਨੂੰ ਜਿਹੜੀਆਂ ਖਾਣ ਦੀਆਂ ਥਾਵਾਂ ਸੀ, ਕੁਦਰਤੀ ਫੂਡ ਸੀ, ਉਹ ਸਾਰਾ ਕੁਛ ਜਿਹੜਾ ਹੈਗਾ ਖੋਹ ਲਿਆ। ਸੋ ਸਾਨੂੰ ਧਿਆਨ ਦੇਣਾ ਚਾਹੀਦਾ। ਦੇਖੋ, ਸਮਾਜ ਨੂੰ ਅਪੀਲ ਇੱਕ ਆਪਾਂ ਜਿੰਨੀ ਕੁ ਆਪਣੀ ਭਾਵਨਾ ਆਪਾਂ ਅਪੀਲ ਹੀ ਕਰ ਸਕਦੇ ਹਾਂ ਵੀ ਸਾਨੂੰ ਇਸ ਪਾਸੇ ਨਿੱਕੇ ਨਿੱਕੇ ਐਫਰਟ ਕਰਨੇ ਚਾਹੀਦੇ ਨੇ, ਤਰੱਕੀ ਕਰੋ।
ਅਸੀਂ ਬਹੁਤ ਤਰੱਕੀ ਕਰ ਲਈ, ਤੁਸੀਂ ਵਧੀਆ ਕੱਪੜੇ ਪਾਉਂਦੇ ਹੋ, ਵਧੀਆ ਤੁਹਾਡਾ ਰਹਿਣ ਸਹਿਣ ਹੋ ਗਿਆ, ਕੋਠੀਆਂ ਬਣਾ ਲਈਆਂ, ਤਰੱਕੀ ਕਰੋ ਪਰ ਸਭ ਨੂੰ ਨਾਲ ਲੈ ਕੇ ਕਰੋ।
ਪਰ ਜਿਵੇਂ ਤੁਸੀਂ ਤਰੱਕੀ ਦੀ ਗੱਲ ਕਰੀ ਹੈਗੀ, ਜਿਵੇਂ ਮਨੁੱਖ ਤਰੱਕੀ ਕਰ ਗਿਆ ਹੈਗਾ, ਅਸੀਂ ਹਰ ਇੱਕ ਚੀਜ਼ ਉਸ ਦੇ ਨਾਲ ਨਾਲ ਜ਼ਹਿਰਾਂ ਬੀਜ ਲਈਆਂ ਖੇਤਾਂ ਦੇ ਵਿੱਚ। ਸਾਡੀਆਂ ਸਬਜ਼ੀਆਂ ਨੇ, ਹੁਣ ਡਾਕਟਰ ਕਹਿੰਦੇ ਆ ਕਿ ਔਰਗੈਨਿਕ ਸਬਜ਼ੀਆਂ ਖਾਓ ਤਾਂ ਤੁਹਾਡੀ ਸਿਹਤ ਠੀਕ ਰਹੂਗੀ, ਤਾਂ ਉਹਦਾ ਹੁਣ ਪ੍ਰਚਲਨ ਹੋ ਰਿਹਾ ਲਗਾਤਾਰ। ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੱਥੇ ਸਾਡੇ ਆਪਦੇ ਖਾਣੇ ਅਸੀਂ ਬਦਲਣ ਬਾਰੇ ਸੋਚ ਰਹੇ ਹਾਂ, ਆਪਣੀ ਜ਼ਿੰਦਗੀ ਬਾਰੇ ਸੋਚ ਰਹੇ ਹਾਂ, ਤਾਂ ਸਾਨੂੰ ਮਾਨਸਿਕ ਤੌਰ 'ਤੇ ਤੰਦਰੁਸਤ ਰਹਿਣ ਦੇ ਲਈ ਇਹਨਾਂ ਪੰਛੀਆਂ ਦੀ ਜਿਹੜੀ ਚਹਿਚਹਾਟ ਹੈ, ਜਿਹੜੀ ਚਹਿਕਦੇ ਨੇ ਜਦੋਂ ਇਹ, ਤਾਂ ਉਹਦਾ ਵੀ ਕਿਤੇ ਨਾ ਕਿਤੇ ਜਿਹੜਾ ਮਨੁੱਖੀ ਦਿਮਾਗ ਹੈ ਉਹਦੇ 'ਤੇ ਅਸਰ ਪੈਂਦਾ ਹੈਗਾ?
ਸਾਡੇ ਜਿਹੜੇ ਬਜ਼ੁਰਗ ਸੀ ਤੰਦਰੁਸਤ ਸੀ। ਇਹ ਖੜਾ ਮੇਰਾ ਬਾਈ ਕਲੀ, ਇਹਨਾਂ ਦੀ 82 ਸਾਲ ਦੀ ਉਮਰ ਹੋ ਗਈ ਲਗਭਗ। ਤੁਸੀਂ ਹੁਣ ਦੇਖੋ 45-45 ਸਾਲਾਂ ਦੇ ਗੋਡੇ ਮੁੜੇ ਪਏ ਨੇ, ਉਹਨਾਂ ਦੇ ਐਨਕਾਂ ਲੱਗੀਆਂ ਪਈਆਂ ਨੇ। ਦੇਖੋ ਨਾ ਇਹਦੇ ਐਨਕ ਲੱਗੀ ਹੋਈ ਆ, ਨਾ ਇਹਦੇ ਕੋਈ ਗੋਡੇ ਮੁੜੇ ਹੋਏ ਨੇ। ਅਸੀਂ ਤਰੱਕੀ ਕਰ ਲਈ, ਅਸੀਂ ਜੇ ਇਹਨਾਂ ਚੀਜ਼ਾਂ ਨੂੰ ਪਿੱਛੇ, ਇਹਨਾਂ ਚੀਜ਼ਾਂ ਦੀ ਗੌਰ ਨਹੀਂ ਕੀਤੀ ਨਾ, ਇਹਨਾਂ ਜੀਵ ਜੰਤੂਆਂ ਦੀ, ਪ੍ਰਕਿਰਤੀ ਦੀ, ਅਸੀਂ ਤਾਂ ਹੀ ਫਿਰ ਰੋਗਾਂ ਤੋਂ ਪੀੜਤ ਵੀ ਤਾਂ ਹੋ ਰਹੇ ਹਾਂ। ਜੇ ਹਸਪਤਾਲ ਭਰੇ ਪਏ ਨੇਗੇ। ਪਹਿਲਾਂ ਕਿਹਨੂੰ ਬੁਖਾਰ ਚੜ੍ਹਦਾ ਸੀ, ਕਿਹਨੂੰ ਬਿਮਾਰੀਆਂ ਲੱਗਦੀਆਂ ਸੀ ਲੋਕਾਂ ਨੂੰ, ਨਾ ਕੋਈ ਕੈਂਸਰ, ਨਾ ਕੋਈ ਲੈਣਾ ਨਾ ਦੇਣਾ, ਲੋਕ ਚੰਗੇ ਭਲੇ ਰਹਿੰਦੇ ਤੰਦਰੁਸਤ, ਕਿਉਂਕਿ ਕੁਦਰਤੀ ਖੇਤੀ ਖਤਮ ਹੋ ਗਈ। 25 ਕੁ ਸਾਲ 'ਚ ਸਾਡੇ ਕੁਦਰਤੀ ਖੇਤੀ ਦਾ ਭੋਗ ਪੈ ਗਿਆ, ਪੈਸਟੀਸਾਈਡ ਦੀ ਰੇਹਾਂ ਸਪਰੇਹਾਂ ਦੀ ਖੇਤੀ ਰਹਿ ਗਈ। ਪਹਿਲਾਂ ਨੈਚੁਰਲ ਚੀਜ਼ਾਂ ਜ਼ਮੀਨਾਂ 'ਚ ਪੈਂਦੀਆਂ, ਖਾਦ ਪੈਂਦੀ, ਉਹ 'ਚੋਂ ਉਪਜ ਹੁੰਦੀ। ਹੁਣ ਉਪਜ ਹੁੰਦੀ ਆ ਸਾਡੀ ਪੈਸਟੀਸਾਈਡ ਤੇ ਰੇਹਾਂ ਸਪਰੇਹਾਂ ਦੇ ਸਿਰ 'ਤੇ ਜਿਹੜੀ ਸਾਡੀ ਉਪਜ ਹੁੰਦੀ ਆ ਕਿ ਕੁਦਰਤੀ ਖੇਤੀ ਖਤਮ ਆ ਸਾਡੀ ਸਟੇਟ ਦੇ ਵਿੱਚੋਂ, ਹਰਿਆਣਾ punjab 'ਚੋਂ ਤਾਂ ਖਤਮ ਆ।
ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਇੱਕ ਮੈਸੇਜ ਹੈਗਾ ਉਹ ਲੋਕਾਂ ਨੂੰ ਦੇ ਰਹੇ ਨੇਗੇ। ਵੱਡੀ ਗੱਲ ਹੈ ਕਿ ਆਪਣੇ ਖੇਤ ਦੇ ਵਿੱਚ 5 ਕਨਾਲਾਂ ਦੇ ਵਿੱਚ ਲਛਮਣ ਸਿੰਘ ਨੇ ਬਾਜਰਾ ਬੀਜਿਆ, ਜਿਸ ਤੇ ਇਸ ਸਮੇਂ ਸੈਂਕੜੇ ਪੰਛੀ ਨੇ ਜਿਹੜੇ ਉਹ ਆਪਣੀ ਭੁੱਖ ਮਿਟਾਉਂਦੇ ਨੇਗੇ। ਤਾਂ ਇਹ ਵੀ ਇੱਕ ਨਾ ਕਿਤੇ ਕਿਤੇ ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਜਿੱਥੇ ਮਨੁੱਖ ਲਗਾਤਾਰ ਤਰੱਕੀ ਕਰ ਰਿਹਾ, ਤਾਂ ਉੱਥੇ ਉਹਨੂੰ ਆਪਣੇ ਜਿਹੜੇ ਸੰਗੀ ਸਾਥੀ ਨੇ, ਜਿਹੜੇ ਆਪਣੇ ਪੰਛੀ ਨੇਗੇ, ਮਿੱਤਰ ਨੇ, ਲਗਾਤਾਰ ਮਨੁੱਖ ਇਹਨਾਂ ਦੇ ਵਿੱਚ ਰਿਹਾ ਹੈਗਾ, ਉਹਨਾਂ ਨੂੰ ਵੀ ਬਚਾਉਣ ਦੀ ਲੋੜ ਹੈਗੀ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।